ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਠਾਕੁਰ ਹਮਰਾ ਸਦ ਬੁਲੰਤਾ, ਸਰਬ ਜੀ ਕੋ ਪ੍ਰਭ ਦਾਨ ਦੇਤਾ। ਅੰਤਰ ਦੇਉ ਨ ਜਾਣੈ ਅੰਧ, ਭਰਮ ਕਾ ਮੋਇਆ ਪਾਵੇ ਫੰਦ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ। ਗੁਰਬਾਣੀ ਦਾ ਇਹ ਸ਼ਬਦ ਮਹਾਨ ਸ਼ਬਦ। ਗੁਰਬਾਣੀ ਸਾਨੂੰ ਕੀ ਸਮਝਾਉਣਾ ਚਾਹੁੰਦੀ ਹੈ ਕਿ ਜੋ ਪੱਥਰਾਂ ਦੀ ਪੂਜਾ ਕਰਦੇ ਹਨ, ਪੱਥਰ ਨੂੰ ਰੱਬ ਆਖਦੇ ਹਨ, ਮੱਥਾ ਟੇਕਦੇ ਹਨ, ਮੂਰਤੀਆਂ ਦੇ ਪੈਰੀਂ ਹੱਥ ਲਾਉਂਦੇ ਹਨ, ਉਹਨਾਂ ਦਾ ਕੀਤਾ ਕਰਾਇਆ ਕਰਮ ਕਾਂਡ ਸਭ ਨਿਹਫਲ ਹੈ। ਅੰਨ੍ਹਾ ਮੂਰਖ ਆਪਣੇ ਅੰਦਰ ਵਾਲੇ ਰੱਬ ਨੂੰ ਪਹਿਚਾਣਦਾ ਹੀ ਨਹੀਂ ਹੈ। ਭਰਮਾਂ ਦਾ ਮਾਰਿਆ ਹੋਇਆ ਥਾਂ ਥਾਂ ਤੇ ਭਟਕਦਾ ਫਿਰਦਾ ਹੈ। ਇਹ ਜੋ ਮੂਰਤੀਆਂ ਹਨ, ਨਾ ਕੁਝ ਦਿੰਦੀਆਂ ਹਨ ਅਤੇ ਨਾ ਹੀ ਕੁਝ ਬੋਲਦੀਆਂ ਹਨ। ਇਹ ਸਭ ਤੇਰੇ ਕੀਤੇ ਗਏ ਕੰਮ ਫੋਕਟ ਹਨ, ਬੇਕਾਰ ਹਨ, ਇਹਨਾਂ ਦਾ ਕੋਈ ਅਰਥ ਨਹੀਂ ਹੈ। ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਨਾਲ ਜੋੜਿਆ ਸੀ, ਜੋ ਪੂਰੀ ਧਰਤੀ ਆਕਾਸ਼ ਪਤਾਲ ਦਾ ਪ੍ਰਿਤਪਾਲਕ ਹੈ। ਏਕੋ ਸਿਮਰਿਏ ਨਾਨਕਾ ਜੋ ਜਲ ਥਲ ਰਹਿਆ ਸਮਾਏ। ਜੋ ਜਲ ਥਲ ਹਰ ਥਾਂ ਮੌਜੂਦ ਹੈ, ਉਸ ਦੀ ਹੀ ਆਰਾਧਨਾ ਕਰਨੀ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਖਿਓ ਨਾਉ, ਦੂਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਆਪਣੀ ਕਲਾ ਬਣਾ ਕੇ, ਪੂਰੀ ਕਾਇਨਾਤ ਬਣਾ ਕੇ ਵਿੱਚ ਬੈਠਾ ਹੈ। ਏਕ ਰੂਪ ਸਗਲਾ ਪਸਾਰਾ, ਆਪੇ ਵਣਜ ਆਪੇ ਵਿਵਹਾਰਾ। ਅੰਤਰ ਬਾਹਰ ਤੇਰੀ ਬਾਣੀ, ਤੁਧ ਆਪ ਕਥੀ ਕਹਿ ਆਪ ਵਿਖਾਣੀ। ਗੁਰ ਕਹਿਆ ਸਭ ਏਕੋ ਏਕੋ, ਅਵਰ ਨ ਕੋਈ ਹੋਏਗਾ ਜੀਉ। ਏਕਸ ਏਕੇ ਆਪ ਉਪਾਇਆ, ਦੁਬਿਧਾ ਦੂਜਾ ਤ੍ਰਿਪਤ ਮਾਇਆ। ਇਹ ਸੀ ਗੁਰੂ ਨਾਨਕ ਦੇਵ ਜੀ ਦਾ ਰੱਬ, ਜਿਹਦੇ ਨਾਲ ਉਹਨਾਂ ਨੇ ਜੁੜਨ ਲਈ ਕਿਹਾ ਸੀ, ਜੋ ਹਰ ਥਾਂ ਵਿਆਪਕ ਹੈ, ਸਾਰੀ ਸ੍ਰਿਸ਼ਟੀ ਦਾ ਪ੍ਰਿਤਪਾਲਕ ਹੈ, ਬੈਠ ਕੇ ਆਪਣੀ ਬਣਾਈ ਕੁਦਰਤ ਨੂੰ ਵੇਖ ਰਿਹਾ ਹੈ। ਬਾਬੇ ਨਾਨਕ ਦੀ ਗੱਲ ਵੱਲ ਤਾਂ ਅਸੀਂ ਧਿਆਨ ਹੀ ਨਹੀਂ ਦਿੱਤਾ, ਪਰ ਤੁਰ ਪਏ ਹੋਰ ਪਾਸਿਆਂ ਨੂੰ। ਅਸੀਂ ਕਈ ਪ੍ਰਕਾਰ ਦੇ ਰੱਬ ਬਣਾ ਲਏ ਤੇ ਆਪਣੇ ਆਪਣੇ ਹਿਸਾਬ ਨਾਲ ਪੂਜਾ ਕਰਨ ਲੱਗ ਪਏ, ਆਪਣੇ ਤਰੀਕਿਆਂ ਨਾਲ ਮੰਨਤਾ ਸ਼ੁਰੂ ਕਰ ਦਿੱਤੀ। ਇਹਨਾਂ ਰੱਬਾਂ ਦੀਆਂ ਵੀ ਅਲੱਗ-ਅਲੱਗ ਕਿਸਮਾਂ ਬਣਾ ਲਈਆਂ, ਜਿਵੇਂ ਕਿ ਦਰਖਤਾਂ ਵਾਲਾ ਰੱਬ, ਜੰਡਾਂ ਤੇ ਤੇਲ ਚੜ੍ਹਾਉਣਾ, ਖੰਮਣੀਆਂ ਬੰਨ੍ਹਣੀਆਂ, ਕਰੀਰਾਂ ਦੀ ਪੂਜਾ, ਪਿੱਪਲ ਬੇਰੀਆਂ, ਮੜ੍ਹੀਆਂ ਮਸਾਣਾਂ ਦੀ ਪੂਜਾ, ਸਮਾਧਾਂ, ਬੁੱਤਾਂ ਦੀ ਪੂਜਾ, ਕਬਰਾਂ ਦੀ ਪੂਜਾ, ਕਾਗਜ਼ਾਂ ਦੀ ਪੂਜਾ, ਕਾਗਜ਼ਾਂ ਦੀਆਂ ਤਸਵੀਰਾਂ ਦੀ ਪੂਜਾ, ਕਾਗਜ਼ ਵਾਲੇ ਰੱਬ ਦੀ। ਧੰਨ ਗੁਰੂ ਨਾਨਕ ਦੇਵ ਜੀ ਦੀ ਸੋਭਾ ਸਿੰਘ ਵੱਲੋਂ ਬਣਾਈ ਮਨਘੜਤ ਤਸਵੀਰ ਨੜਿਨਵੇਂ ਪਰਸੈਂਟ ਸਿੱਖਾਂ ਦੇ ਘਰਾਂ ਵਿੱਚ ਲੱਗੀ ਹੋਈ ਹੈ। ਇਸ ਤਸਵੀਰ ਦੀ ਪੂਜਾ ਵੀ ਕੀਤੀ ਜਾਂਦੀ ਹੈ, ਫੁੱਲ ਮਾਲਾਂ ਵੀ ਚੜ੍ਹਾਈਆਂ ਜਾਂਦੀਆਂ ਹਨ।
ਅੱਜ ਕੱਲ੍ਹ ਤਾਂ ਇੱਕ ਕੋਨੇ ਵਿੱਚ ਇੱਕ ਕਮਰਾ ਹੀ ਅਲੱਗ ਬਣਾਇਆ ਹੁੰਦਾ ਹੈ, ਜਿੱਥੇ ਇਹ ਤਸਵੀਰਾਂ, ਹੋਰ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਵੀ ਰੱਖੀਆਂ ਹੁੰਦੀਆਂ ਹਨ। ਹੁਣ ਤਾਂ ਬਾਬੇ ਨਾਨਕ ਦੀ ਵੀ ਪੱਥਰ ਦੀ ਤਸਵੀਰ ਬਣਾ ਕੇ ਰੱਖੀ ਹੋਈ ਹੈ, ਧੂਪ ਅਗਰਬੱਤੀ ਕੀਤੀ ਜਾਂਦੀ ਹੈ। ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਤਸਵੀਰਾਂ ਕੋਲ ਖੜ੍ਹੇ ਕਰਕੇ ਕਹਿੰਦੇ ਹਾਂ ਕਿ ਬੇਟਾ, ਬਾਬਾ ਜੀ ਨੂੰ ਮੱਥਾ ਟੇਕੋ, ਇਹ ਸਾਡੇ ਗੁਰੂ ਜੀ ਹਨ। ਬੱਚਿਆਂ ਦੇ ਦਿਮਾਗ ਵਿੱਚ ਅਸੀਂ ਕੀ ਭਰ ਰਹੇ ਹਾਂ? ਤਸਵੀਰਾਂ ਵਾਲੇ ਪਾਸੇ ਲਿਜਾ ਰਹੇ ਹਾਂ, ਅਸਲ ਮੂਲ ਤੋਂ ਦੂਰ ਕਰ ਰਹੇ ਹਾਂ। ਇਹ ਤਸਵੀਰਾਂ ਆਮ ਹਨ, ਪਰ ਗੁਰਬਾਣੀ ਦਾ ਗੁਟਕਾ, ਗੁਰਬਾਣੀ ਦੀ ਕੋਈ ਕਿਤਾਬ, ਗੁਰਬਾਣੀ ਦੀ ਸਟੀਕ, ਇਹ ਸਭ ਸਾਡੇ ਘਰਾਂ ਵਿੱਚ ਨਹੀਂ ਮਿਲੇਗਾ। ਅੱਜ ਅਸੀਂ ਪਰੇਸ਼ਾਨ ਵੀ ਤਾਂ ਹੀ ਹਾਂ, ਸਾਡੀ ਪਰੇਸ਼ਾਨੀ ਦਾ ਕਾਰਨ ਸਾਡੀ ਅਗਿਆਨਤਾ ਹੈ। ਘਰਾਂ ਵਿੱਚ ਲੜਾਈ ਝਗੜੇ, ਮਾਤਾ ਪਿਤਾ ਦੀ ਆਗਿਆ ਨਹੀਂ ਮੰਨਦੇ ਬੱਚੇ, ਮਾੜੀ ਸੰਗਤ ਦਾ ਅਸਰ, ਇਹ ਸਭ ਸੁਭਾਵਿਕ ਹੈ, ਕਿਉਂਕਿ ਇਹ ਤਾਂ ਹੋਣਾ ਹੀ ਸੀ। ਬੱਚਿਆਂ ਨੂੰ ਅਸੀਂ ਗੁਰਬਾਣੀ ਨਾਲ ਜੋੜਿਆ ਹੀ ਨਹੀਂ। ਜੇਕਰ ਅਸੀਂ ਗੁਰਬਾਣੀ ਨਾਲ ਬੱਚਿਆਂ ਨੂੰ ਜੋੜਿਆ ਹੁੰਦਾ ਤਾਂ ਅੱਜ ਸਾਡੇ ਬੱਚੇ ਚੰਗੇ ਅਕਸ ਵਾਲੇ ਇਨਸਾਨ ਬਣਦੇ, ਕਿਉਂਕਿ ਜਪਜੀ ਸਾਹਿਬ ਤਾਂ ਅਸੀਂ ਉਹਨਾਂ ਨੂੰ ਪੜ੍ਹ ਕੇ ਸੁਣਾਇਆ ਹੀ ਨਹੀਂ। ਜੇਕਰ ਅਸੀਂ ਜਪਜੀ ਸਾਹਿਬ ਉਹਨਾਂ ਨੂੰ ਪੜ੍ਹ ਕੇ ਸੁਣਾਉਂਦੇ ਤਾਂ ਉਹਨਾਂ ਨੂੰ ਜੀਵਨ ਜਾਂਚ ਦਾ ਪਤਾ ਲੱਗਦਾ ਕਿ ਜੀਵਨ ਜਾਂਚ ਕੀ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਦੈਵੀ ਗੁਣਾਂ ਦਾ ਮਾਲਕ, ਅਸੀਂ ਇਸ ਨੂੰ ਮੰਨਣਾ ਹੈ ਜੋ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੈ। ਅਸੀਂ ਸਾਡੇ ਬੱਚਿਆਂ ਨੂੰ ਆਸਾ ਕੀ ਵਾਰ ਪੜ੍ਹ ਕੇ ਸੁਣਾਈ ਹੁੰਦੀ ਤਾਂ ਸਾਡੇ ਬੱਚਿਆਂ ਨੂੰ ਪਤਾ ਹੁੰਦਾ ਕਿ ਗੁਰੂ ਸਾਹਿਬ ਸਾਡੇ ਵਿੱਚ ਦੈਵੀ ਗੁਣ ਭਰ ਕੇ ਇੱਕ ਚੰਗੇ ਆਚਰਣ ਵਾਲਾ ਮਨੁੱਖ ਬਣਾਉਣਾ ਚਾਹੁੰਦੇ ਹਨ। ਜੇਕਰ ਅਸੀਂ ਸੁਖਮਨੀ ਸਾਹਿਬ ਸੁਣਾਇਆ ਹੁੰਦਾ ਤਾਂ ਸੁੱਖਾਂ ਦੀ ਮਨੀ ਕਿਵੇਂ ਪ੍ਰਾਪਤ ਕਰਨੀ ਹੈ ਉਹਨਾਂ ਨੂੰ ਪਤਾ ਹੁੰਦਾ ਕਿ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ। ਉਹਨਾਂ ਨੂੰ ਪਤਾ ਹੁੰਦਾ ਕਿ ਸੁੱਖਾਂ ਦੀ ਮਨੀ ਕਿਵੇਂ ਪ੍ਰਾਪਤ ਕਰਨੀ ਹੈ।